ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਰਾਜਮਾਂਹ ਦੀ ਸਬਜ਼ੀ ਬਣਾ ਰਹੇ ਹਾਂ ਜੀ। ਸੋ ਬਸ ਕੁਛ ਨਹੀਂ ਸ਼ੂਟ ਕੀਤਾ ਸਵੇਰ ਦਾ ਨਾ, ਫ੍ਰੀ ਵੀ ਸੀਗੇ, ਬਸ ਠੀਕ ਨਹੀਂ ਸਿਹਤ, ਇਸ ਕਰਕੇ ਕੁਛ ਵੀ ਕਰਨ ਦਾ ਮਨ ਨਹੀਂ ਕਰਦਾ। ਸੋ ਆਪਾਂ ਬਣਾ ਰਹੇ ਹਾਂ ਸਬਜ਼ੀ ਰਾਜਮਾਂਹ ਦੀ। ਸੋ ਆਜੋ ਆਪਾਂ ਰੈਸਪੀ ਦੱਸਦੇ ਹਾਂ ਕਿਸ ਤਰ੍ਹਾਂ। ਇਸ ਤਰ੍ਹਾਂ ਪਿਆਜ਼ ਵਗੈਰਾ, ਲਸਣ, ਅਦਰਕ ਜੋ ਵੀ ਤੁਸੀਂ ਪਾਉਣਾ। ਟਮਾਟਰ ਆਪਣੇ ਕੋਲ ਹੈ ਨਹੀਂ ਸੀ, ਆਪਾਂ ਨਹੀਂ ਪਾਏ, ਤੁਸੀਂ ਪਾ ਲਿਓ। ਤੇਜ਼ ਪੱਤਾ ਪਾਤਾ ਤੇ ਜੀਰਾ ਪਾ ਦੇਣਾ ਆਪਾਂ। ਸੋ ਜੀਰਾ ਪਾਤਾ, ਨਾਲ ਹੀ ਨਮਕ ਮਿਰਚ ਐਡ ਕਰਾਂਗੇ। ਸੋ ਨਮਕ ਪਾ ਦੇਣਾ ਕਿਉਂਕਿ ਮੈਂ ਪਹਿਲਾਂ ਪਾਇਆ ਨਹੀਂ ਹੈਗਾ ਇਹਦੇ 'ਚ, ਆਪਣੇ ਅਕੋਰਡਿੰਗ ਜਿੰਨਾ ਤੁਸੀਂ ਖਾਂਦੇ ਹੋ। ਹਲਦੀ ਪਾ ਦੇਣੀ ਹੈ। ਮਿਰਚ ਪਾਵਾਂਗੇ ਥੋੜ੍ਹੀ ਜਿਹੀ ਕਿਉਂਕਿ ਹਰੀ ਪਾਵਾਂਗੇ ਬਾਕੀ। ਸੋ ਹਰੀ ਮਿਰਚ ਪਈ ਹੈ ਇੰਨੀ ਕੁ ਪੀਸਣ ਵਾਲੀ ਆ, ਵਾਧੂ ਹੈ ਇੰਨੀ ਕੁ ਵੀ, ਕੌੜੀ ਹੋ ਜਾਣੀ ਨਹੀਂ ਤਾਂ ਸਬਜ਼ੀ। ਪਾ ਲੈਣੀ ਆਪਾਂ ਵਿੱਚ, ਮਿਕਸ ਕਰ ਲੈਣਾ ਚੱਜ ਨਾਲ। ਮਸਾਲੇ ਪਕਾ ਲੈਣੇ ਆ ਤੋਂ ਵਿੱਚ ਪਾ ਲੈਣੇ ਆ ਆਲੂ, ਮਿਕਸ ਕਰ ਦੇਣਾ। ਇਸ ਤਰ੍ਹਾਂ ਪਕਾ ਲੈਣਾ ਤੁਸੀਂ ਇਹਦੇ ਵਿੱਚ ਚੱਜ ਨਾਲ ਇਹਨੂੰ। ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਹੈਗੇ ਆਲੂ ਆ ਜਿਹੜੇ, ਇਹਦੇ ਵਿੱਚ ਪਕਾ ਲੈਣੇ, ਥੋੜ੍ਹੇ ਜਿਹੇ ਭੁੰਨ ਲੈਣੇ ਕਹਿਣ ਦਾ ਮਤਲਬ। ਸੋ ਇੱਧਰ ਆਪਾਂ ਆਲੂ ਭੁੰਨੀ ਜਾਂਦੇ ਹਾਂ ਤੇ ਇੱਧਰ ਆਪਾਂ ਰਾਜਮਾਂਹ ਚੈੱਕ ਕਰ ਲੈਂਦੇ ਹਾਂ। ਸੋ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਰਾਜਮਾਂਹ। ਪਹਿਲਾਂ ਮੈਂ ਭਿਉਂਤੇ ਸੀਗੇ, ਫਿਰ ਉਹ ਤੋਂ ਬਾਅਦ ਇਸ ਤਰ੍ਹਾਂ ਉਹ ਕਰ ਲਏ ਸੀਗੇ ਆਪਾਂ, ਬੋਇਲ ਕਰ ਲਏ ਸੀਗੇ। ਲੱਗਦਾ ਤਾਂ ਇਹਨਾਂ ਨੂੰ ਥੋੜ੍ਹਾ ਟਾਈਮ ਹੀ ਹੈ। ਸੋ ਵਧੀਆ ਹੋ ਗਏ। ਸੋ ਇੱਕ ਦੋ ਸੀਟੀਆਂ ਆਪਾਂ ਹੋਰ ਲਵਾ ਦਾਂਗੇ ਇਹਦੇ ਵਿੱਚ ਪਾ ਕੇ ਆਲੂ, ਕਿਉਂਕਿ ਕੱਚੇ ਆ ਨਾ ਆਲੂ, ਸਾਰੇ ਵੀ ਨਹੀਂ ਭੁੰਨਣੇ, ਥੋੜ੍ਹੇ ਹੀ ਭੁੰਨਣੇ ਸੀਗੇ। ਸੋ ਆਲੂ ਨਾ ਥੋੜ੍ਹੇ ਜਿਹੇ ਭੁੰਨ ਜਿਹੇ ਲਏ, ਮਿਕਸ ਜਿਹੇ ਹੋ ਗਏ। ਸੋ ਹੁਣ ਆਪਾਂ ਇਹਨਾਂ ਨੂੰ ਰਾਜਮਾਂਹ ਦੇ ਵਿੱਚ ਪਾ ਕੇ ਨਾਲੇ ਮਿਕਸ ਜਿਹੀ ਹੋ ਜੂ ਸਬਜ਼ੀ, ਅੱਡ ਜਿਹੀ ਨਹੀਂ ਲੱਗੂ। ਉਹਦੇ ਵਿੱਚ ਪਾ ਕੇ ਦੋ ਕੁ ਸੀਟੀਆਂ ਹੋਰ ਲਵਾ ਦਾਂਗੇ। ਆਪਾਂ ਹੁਣ ਸੀਟੀਆਂ ਲਵਾ ਲੈਣੀਆਂ ਦੋ ਕੁ ਹੋਰ, ਮਿਕਸ ਕਰਕੇ ਰੱਖਤਾ ਸਾਰਾ ਕੁਛ ਤਾਂ ਕਿ ਜਿਹੜਾ ਮਤਲਬ ਸੈੱਟ ਜਿਹਾ ਹੋ ਜੇ। ਫਿਰ ਮਸਾਲਾ ਜਿਹਾ ਅਲੱਗ ਲੱਗਣਾ ਸੀਗਾ, ਤਾਂ ਕਰਕੇ ਆਪਾਂ ਮਿਕਸ ਅਪ ਕਰਤਾ। ਫਿਰ ਨਾਲ ਹੀ ਆਪਾਂ ਹੋਰ ਇੱਕ ਸੀਟੀ ਲਵਾ ਦਿੰਦੇ ਹਾਂ। ਸੋ ਮਿਲਦੇ ਆਪਾਂ ਥੋੜ੍ਹੇ ਟਾਈਮ ਬਾਅਦ। ਓਕੇ ਜੀ।
ਬਈ ਬੋਲੀ ਨਹੀਂ ਦੁਆਬੇ ਵਰਗੀ, ਉਹ ਬੋਲੀ ਨਹੀਂ ਦੁਆਬੇ ਵਰਗੀ, ਮਾਝੇ ਜਿਹੀ ਸੁਹਾਣੀ। ਬਈ ਸਿੱਖਾਂ ਵਰਗੀ ਅਣਖ, ਸਿੱਖਾਂ ਵਰਗੀ ਅਣਖ ਨੇ ਜੱਟਾ, ਭਾਰਤ ਵਰਗੀਆਂ ਮਾਵਾਂ, ਦੇਸ਼ ਪੰਜਾਬ।
ਲੁਧਿਆਣੇ ਸ਼ਹਿਰ ਗਿਆ ਮੈਂ, ਵੇਖੀ ਚੀਜ਼ ਨਿਆਰੀ, ਹੋ ਸਿਰ ਤੇ ਉਹਨੇ ਪੱਟੇ ਕਰਾਏ, ਸਿਰ ਤੇ ਉਹਨੇ ਪਟੇ ਕਰਾਏ, ਪੈਂਟ ਜੀਨ ਦੀ ਝਾੜੀ। ਬਈ ਮੈਂ ਕੋਲ ਜਾ ਕੇ ਪੁੱਛਿਆ ਉਹਨੂੰ, ਓ ਮੈਂ ਕੋਲ ਜਾ ਕੇ ਪੁੱਛਿਆ ਉਹਨੂੰ, ਕੀ ਟਾਈਮ ਹੋ ਗਿਆ ਆੜੀ? ਬਈ ਮੈਨੂੰ ਕਹਿੰਦੀ ਹਟ ਵੇ ਬਾਬਾ, ਓ ਮੈਨੂੰ ਕਹਿੰਦੀ ਹਟ ਵੇ ਬਾਬਾ, ਮੈਂ ਹਾਂ ਕੁੜੀ ਕੁਆਰੀ, ਮਿੱਤਰੋ ਨਹੀਂ ਲੱਭਣੀ ਤੀਆਂ ਵਿੱਚ ਫੁਲਕਾਰੀ।
ਉਹ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਸੱਸ ਘਰੇ ਸੀ ਬੱਲੀ। ਬਈ ਬਾਪੂ ਜੀ ਤੋਂ ਅੱਖ ਬਚਾ ਕੇ, ਬਈ ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ। ਬਈ ਸੁਰਖੀ ਬਿੰਦੀ ਪਾਊਡਰ ਲਾ ਕੇ, ਬਈ ਸੁਰਖੀ ਬਿੰਦੀ ਪਾਊਡਰ ਲਾ ਕੇ ਨੇਤਰ ਕਰ ਲਏ ਟੇਢੇ, ਪੱਟਤੀ ਫੈਸ਼ਨ ਨੇ 70 ਸਾਲ ਦੀ ਬੇਬੇ, ਪੱਟਤੀ 70 ਸਾਲ ਦੀ।
ਉਹ ਪਿੰਡ ਸੁਧਾਰ ਤੋਂ ਤੁਰਿਆ ਟੈਂਪੂ 35 ਸਵਾਰੀਆਂ ਬਿਠਾ ਕੇ, ਉਹ ਜੋੜੇ ਪੁਲਾਂ ਤੇ ਪੈ ਗਿਆ ਪਟਾਕਾ, ਉਹ ਜੋੜੇ ਪੁਲਾਂ ਤੇ ਪੈ ਗਿਆ ਪਟਾਕਾ, ਖੜ੍ਹ ਗਿਆ ਵਿਚਾਲੇ ਆ ਕੇ। ਉਹ ਬੁੜੀਆਂ ਬੁੜੀਆਂ ਬੋਲਣ ਲੱਗੀਆਂ, ਉਹ ਬੁੜੀਆਂ ਬੁੜੀਆਂ ਬੋਲਣ ਲੱਗੀਆਂ, ਡਾਢਾ ਰੌਲਾ ਪਾ ਕੇ ਤੋਰ ਭਣੋਈਏ ਨੂੰ, ਸੱਦ ਲਿਆ ਵਿਚਾਲੇ।
ਜਿਹੜੀ ਤੁਸੀਂ ਪਿੱਛੇ ਕਲਿੱਪ ਦੇਖੀ ਹੈ ਨਾ, ਸੋ ਇਹ ਸਾਡੇ ਗੁਆਂਢੀ ਨੇ, ਉਹਨਾਂ ਦੇ ਬੱਚੇ ਸੀਗੇ, ਉਹਨਾਂ ਦੇ ਫੰਕਸ਼ਨ ਸੀਗਾ। ਸੋ ਆਪਾਂ ਉੱਥੇ ਫੰਕਸ਼ਨ 'ਤੇ ਗਏ ਸੀਗੇ। ਸੋ ਫਿਰ ਗਰਲਸ ਨੇ ਕੀਤਾ, ਮੁੰਡਿਆਂ ਨੇ ਮਲਵਈ ਗਿੱਧਾ ਕੀਤਾ, ਜਿਹੜਾ ਤੁਸੀਂ ਪਹਿਲਾਂ ਦੇਖਿਆ। ਸੋ ਇੱਥੇ ਛੋਟੀਆਂ ਛੋਟੀਆਂ ਗਰਲਸ ਨੇ ਕੀਤਾ ਸੀ, ਇੰਨਾ ਸੋਹਣਾ ਡਾਂਸ ਕੀਤਾ ਨਾ ਸਾਰੇ ਬੱਚਿਆਂ ਨੇ। ਅਲੱਗ-ਅਲੱਗ ਡਰੈਸਅਪ ਸੀਗੇ, ਅਲੱਗ-ਅਲੱਗ ਸਟੇਟ ਦਾ ਮਤਲਬ ਪੂਰਾ ਦਿਖਾਇਆ ਉਹਨਾਂ ਨੇ ਇਸ ਤਰ੍ਹਾਂ, ਇੱਦਾਂ ਰਾਜਸਥਾਨੀ ਲੁੱਕ ਵਗੈਰਾ ਸੀਗੀ ਜਿਹੜੀ, ਅਤੇ ਉਹ ਵੀ ਕੀਤੀ ਹੈ ਨਾ, ਮਤਲਬ ਬਹੁਤ ਸੋਹਣੀਆਂ ਲੱਗਦੀਆਂ ਸੀ ਕੁੜੀਆਂ। ਮੈਨੂੰ ਤਾਂ ਆਪਦੀ ਯਾਦ ਆਈ ਜਾਂਦੀ ਸੀਗੀ, ਕਿਉਂਕਿ ਬੱਚੇ ਉਸ ਤਰ੍ਹਾਂ ਨਾ, ਕਿਸੇ ਟਾਈਮ ਅਸੀਂ ਵੀ ਇਸ ਤਰ੍ਹਾਂ ਪਾਰਟੀਸਪੇਟ ਕਰਦੇ ਹੁੰਦੇ ਸੀਗੇ। ਸੋ ਵਧੀਆ ਲੱਗਦਾ ਨਾ, ਕਿੰਨੀ ਖੁਸ਼ੀ ਹੁੰਦੀ ਆ। ਸੋ ਇੱਥੇ ਮੁੰਡਿਆਂ ਨੇ ਮਤਲਬ ਝੂਮਰ ਪਾਈ ਸੀਗੀ।
ਝੂਮਰ ਜਿਹੜਾ ਭੰਗੜੇ ਦੇ ਤਰੀਕੇ ਨਾਲ ਉਸ ਤਰ੍ਹਾਂ ਕੀਤਾ ਉਹਨਾਂ ਨੇ। ਸੋ ਇਹਦੇ ਵਿੱਚ ਮਤਲਬ ਜਿਹੜੇ ਸਾਡੇ ਗੁਆਂਢ 'ਚ ਮੁੰਡਾ, ਉਹਦਾ ਦੋਸਤ ਸੀਗਾ। ਸੋ ਸਾਡੇ ਗੁਆਂਢ ਨੇਬਰ ਨੇ, ਉਹਨਾਂ ਦਾ ਬੇਟਾ ਸੀਗਾ, ਉਹਦੇ ਦੋਸਤ ਨੇ ਕੀਤਾ ਸੀ, ਇਸ ਕਰਕੇ ਆਪਾਂ ਕਲਿੱਪ ਬਣਾ ਲਈ ਸੀ। ਕਾਫੀ ਸਾਰੇ ਡਾਂਸ ਕੀਤੇ, ਕੁਛ ਕਲਿੱਪਸ ਤਾਂ ਮਿਸ ਹੋ ਗਈਆਂ ਅਤੇ ਵਲੋਗ ਬਹੁਤ ਵੱਡਾ ਹੋ ਜਾਂਦਾ ਫਿਰ, ਇਸ ਕਰਕੇ ਆਪਾਂ ਜ਼ਿਆਦਾ ਮਤਲਬ ਤੇਜ਼ ਵੀ ਕਰਤੀ ਸੀ, ਵੀਡੀਓ ਦੀ ਸਪੀਡ ਜ਼ਿਆਦਾ ਕਰਤੀ ਸੀਗੀ। ਸੋ 2x 4x ਵੀ ਕਰਨੀ ਪੈਂਦੀ ਹੈ ਨਾ, ਫਿਰ ਲੰਬੀ ਹੋ ਜਾਂਦੀ ਹੈ, ਵਧੀਆ ਨਹੀਂ ਲੱਗਦਾ ਹੈਗਾ। ਅਤੇ ਬਾਕੀ ਜਿਨ੍ਹਾਂ ਨੇ ਮਤਲਬ ਮਿਊਜ਼ਿਕ ਲਾਏ ਹੁੰਦੇ ਆ, ਸੋ ਉਹਨਾਂ ਦਾ ਆਪਾਂ ਨਾ ਮਤਲਬ ਕਰ ਨਹੀਂ ਸਕਦੇ ਹੈਗੇ, ਵਿੱਚ ਐਡ ਨਹੀਂ ਕਰ ਸਕਦੇ, ਕਾਪੀਰਾਈਟ ਮਿਲ ਜਾਂਦਾ। ਸੋ ਇਹ ਕੁਛ ਕ੍ਰੀਏਟੀਵਿਟੀ ਬੱਚਿਆਂ ਦੀ ਆਪਦੀ ਸੀਗੀ, ਉਹ ਆਪਾਂ ਮਤਲਬ ਐਡ ਕਰਤੀ ਸੀਗੀ। ਸੋ ਕਿਉਂਕਿ ਉਹਦੇ ਵਿੱਚ ਕੋਈ ਮਿਊਜ਼ਿਕ ਨਹੀਂ ਹੁੰਦਾ ਹੈਗਾ, ਇਸ ਵਜ੍ਹਾ ਕਰਕੇ। ਸੋ ਮੁੰਡਿਆਂ ਨੇ ਬਹੁਤ ਸੋਹਣਾ ਡਾਂਸ ਕੀਤਾ ਅਤੇ ਇੱਥੇ ਇਹ ਸਾਡੇ ਨੇਬਰ ਸੀਗੇ, ਉਹਨਾਂ ਦਾ ਬੇਟਾ ਸੀਗਾ ਇਹਦੇ ਵਿੱਚ, ਇਹ ਉਹਦਾ ਸੀ ਪਰਫੋਰਮੈਂਸ ਅਤੇ ਬਹੁਤ ਸੋਹਣਾ ਕੀਤਾ ਸੀ ਉਹਨੇ। ਸੋ ਆਹ ਜਿਹੜਾ ਝੰਡਾ ਲੈ ਕੇ ਖੜ੍ਹਾ ਇਹ ਵਾਲਾ, ਸੋ ਬਹੁਤ ਸੋਹਣਾ ਮਤਲਬ ਕੀਤਾ ਸੀ। ਦੇਸ਼ ਭਗਤੀ ਦਾ ਕੋਈ ਗੀਤ ਸੀਗਾ, ਸੋ ਹਿੰਦੀ, ਸੋ ਉਹਦੇ 'ਤੇ ਕੀਤਾ ਸੀਗਾ ਬੱਚਿਆਂ ਨੇ, ਬਹੁਤ ਸੋਹਣਾ ਕੀਤਾ ਸੀਗਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਆ ਮੇਰੀ ਭਰਜਾਈ ਨੇ ਦਿੱਤੀ ਹੈ ਟੋਪੀ ਢਿੱਲੀ ਜਿਹੀ। ਇਹਦੇ ਨਾਲ ਅਸੀਂ ਗਾਜਰ ਮਟਰ ਪਾ ਕੇ ਚਾਵਲ ਬਣਾਏ ਸੀਗੇ, ਸੋ ਨਾਲ ਸੈਲਡ ਤੇ ਅਚਾਰ, ਸੋ ਬਸ ਵਧੀਆ ਲੱਗਦਾ।
ਮੈਂ ਕਿਹਾ ਮੇਰੇ ਵੱਲ ਨਾ ਕਰਦੇ ਕੈਮਰਾ। ਇਹ ਅੱਜ ਦਾ ਵਲੌਗ।
ਸੋ ਆਪਾਂ ਆਏ ਸੀ ਭਾਬੀ ਜੀ ਕੇ ਘਰੇ। ਸੋ ਵੀਰ ਜੀ
ਇਹ ਆਵਾਜ਼ ਬਾਅਦ ਚੋਂ ਲਾਏਂਗੀ ਤੂੰ?
ਨਹੀਂ,
ਵਿੱਚ ਹੀ।
ਆਪਾਂ ਨਾ ਭਾਬੀ ਜੀ ਦੇ ਘਰੇ ਆਏ ਹੋਏ ਸੀਗੇ, ਗੋਲਡੀ ਵੀਰ ਜੀ ਦੇ ਘਰੇ, ਕਿਉਂਕਿ ਵੀਰ ਜੀ ਨਾ,
ਸੋ ਵੀਰ ਜੀ ਨਾ ਬਾਹਰ ਗਏ ਹੋਏ ਸੀ ਦਿੱਲੀ ਕਿਸੇ ਕੰਮ ਤੋਂ, ਸੋ ਇਸ ਕਰਕੇ ਆਪਾਂ ਇੱਧਰ ਆ ਗਏ।
ਆ ਗਏ। ਭਾਬੀ ਦਾ ਮਨ ਨਹੀਂ ਸੀ ਲੱਗਦਾ, ਭਾਬੀ ਇਕੱਲੇ ਸੀ, ਸੋ ਆਪਾਂ ਇੱਧਰ ਆ ਗਏ। ਸੋ ਹੁਣ ਆਪਾਂ ਕਰਾਂਗੇ ਡਿਨਰ। ਸੋ ਮੇਰੀ ਉਹ ਵੀਡੀਓ ਜ਼ਰੂਰ ਚੈੱਕ ਕਰਿਓ। ਸੋ ਹੁਣ ਆਪਾਂ ਖਾ ਰਹੇ ਹਾਂ, ਖਾ ਕੇ ਮਿਲਾਂਗੇ ਤੁਹਾਨੂੰ। ਓਕੇ ਜੀ, thank you so much.
ਸੋ ਇਹ ਨਾ ਲਿੰਟ ਰਿਮੂਵਰ ਸੀਗਾ, ਲੂੰ ਜੇ ਲਾਹ ਦਿੰਦੀ ਹੈ, ਬੁਰ ਹੁੰਦੀ ਹੈ ਜਿਹੜੀ ਆਪਣੀ। ਫਿਰ ਭਾਬੀ ਜੀ ਨੇ ਸਾਰੇ ਮੇਰੇ ਤੋਂ ਲੂੰ ਲਾਹੇ, ਲੂੰ ਜੇ ਉਹਨਾਂ ਨੇ ਦੇਖਿਆ ਮੈਂ ਹੈਗੀ ਹੈ, ਮੈਂ ਕਿਹਾ ਚੱਲ ਦੇਖ ਲੈਂਦੇ ਕਿੱਦਾਂ ਚੱਲਦੀ ਹੈ, ਕਿਵੇਂ ਹੈ ਨਾ, ਕਿਵੇਂ ਚੱਲਦੀ ਹੈ। ਤਾਂ ਕਰਕੇ ਫਿਰ ਭਾਬੀ ਜੀ ਆਏ ਮੇਰੇ ਬਲੇਜ਼ਰ ਤੋਂ ਲੂੰ ਜਿਹੇ ਲਾਹੁਣ ਲੱਗ ਗਏ। ਸੋ ਕਾਫੀ ਜ਼ਿਆਦਾ ਹੋਏ ਪਏ ਸੀ, ਮੈਂ ਕਿਹਾ ਚੱਲ ਲਹਾ ਲੈਂਦੇ, ਨਾਲੇ ਪਤਾ ਲੱਗ ਜਾਂਦਾ ਨਾ ਕਿਵੇਂ ਚੱਲਦੀ ਕੀ ਹੈ, ਕਿਉਂਕਿ ਆਪਾਂ ਵੀ ਮੰਗਵਾਉਣੀ ਹੈ, ਇਹਦੀ ਸ਼ੋਪਿੰਗ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਮਤਲਬ ਵਧੀਆ ਪ੍ਰੋਡਕਟ ਹੈਗਾ, ਤੁਹਾਡੇ ਲੂੰ ਵਾਲੇ ਕੱਪੜੇ ਤੁਹਾਨੂੰ ਸਿੱਟਣੇ ਨਹੀਂ ਪੈਂਦੇ, ਨਹੀਂ ਬੁਰੇ ਲੱਗਦੇ ਹੈਗੇ। ਅਤੇ ਇਸ ਵਜ੍ਹਾ ਕਰਕੇ ਤੁਸੀਂ ਆਹ ਵਾਲੀ ਮਸ਼ੀਨ ਹੈ ਜਿਹੜੀ ਖਰੀਦ ਸਕਦੇ ਹੋ, ਬਹੁਤ ਵਧੀਆ ਚੀਜ਼ ਆ। ਸੋ ਇਹਦੇ ਵਿੱਚ ਇਸ ਤਰ੍ਹਾਂ ਨਾ ਮਤਲਬ ਸਾਰਾ ਜਿਹੜਾ ਹੁੰਦਾ ਉਹ ਚਲਾ ਜਾਂਦਾ ਅੱਗੇ। ਸੋ ਦੇਖੋ, ਤੁਸੀਂ ਦੇਖ ਸਕਦੇ ਹੋ ਲੂੰ ਨਾਲ ਭਰਿਆ ਹੋਇਆ ਸੀ। ਸੋ ਬਾਕੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਸੋ ਇਹ ਆਪਾਂ ਭਾਬੀ ਦੇ ਘਰੇ ਯੂਜ਼ ਕੀਤੀ ਸੀਗੀ ਬਸ ਇਸ ਤਰ੍ਹਾਂ। ਭਾਬੀ ਜੀ ਨੇ ਮੇਰੇ ਸਾਰੀ ਜੈਕਟ ਤੋਂ ਲੂੰ ਵਗੈਰਾ ਚੱਕਤੇ ਸੀਗੇ ਅਤੇ ਵਧੀਆ ਲੱਗਦੀ ਹੈ, ਮਤਲਬ ਕੱਪੜੇ ਨਹੀਂ ਸੁੱਟਣੇ। ਪਰ ਬਲੇਜ਼ਰ ਮੇਰਾ ਪੁਰਾਣਾ ਤਾਂ ਹੈ ਨਹੀਂ, ਪਰ ਫਿਰ ਵੀ ਲੂੰ ਵਗੈਰਾ ਆਏ ਹੋਏ ਸੀਗੇ। ਦੇਖੋ, ਤੁਹਾਨੂੰ ਦਿਖਾ ਦਿੰਦੇ ਆਪਾਂ ਨੇੜੇ ਤੋਂ ਚੈੱਕ ਕਰਕੇ।
ਸੋ ਦੇਖੋ, ਸਾਰੇ ਲੈ ਗਏ ਆ। ਸੋ ਪਹਿਲਾਂ ਤੁਸੀਂ ਦੇਖਿਆ ਕਿੰਨੇ ਜ਼ਿਆਦਾ ਸੀਗੇ, ਇਹਨੇ ਚੱਕ ਦੇ। ਬਹੁਤ ਵਧੀਆ ਚੀਜ਼ ਆ, ਤੁਸੀਂ ਮੰਗਵਾ ਸਕਦੇ ਹੋਗੇ, ਪਰ ਆਪਾਂ ਵੀ ਤੁਹਾਡੇ ਨਾਲ ਟਰਾਈ ਕਰਾਂਗੇ ਵੀ ਕਿਵੇਂ ਦੀ ਆਉਂਦੀ ਹੈ। ਪਹਿਲਾਂ ਆਪਾਂ ਮੰਗਵਾ ਲਈਏ, ਫਿਰ ਆਪਾਂ ਤੁਹਾਨੂੰ ਰਿਵਿਊ ਦੇਵਾਂਗੇ ਵੀ ਚੰਗੀ ਹੈ, ਕਿਵੇਂ ਹੈ, ਠੀਕ ਹੈ ਜੀ। ਬਸ ਇਹ ਭਾਬੀ ਜੀ ਕੀ ਤਾਂ ਮੈਨੂੰ ਵਧੀਆ ਲੱਗੀ ਆ। ਸੋ ਆਪਾਂ ਵੀ ਸ਼ੋਪਿੰਗ ਕਰਾਂਗੇ, ਤੁਹਾਨੂੰ ਦੱਸਾਂਗੇ। Thank you so much. Vlog the and ਕਰਦੇ ਹਾਂ। ਵੀਡੀਓ ਦੇਖਣ ਦੇ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।